ਇੰਸਪੈਕਟਰ ਸਿਮਰਨਜੀਤ ਕੌਰ।
ਅੱਜ ਤੁਸੀਂ ਬਲੱਡ ਡੋਨੇਸ਼ਨ ਦੇ ਕੈਂਪ ਤੇ ਆਏ ਹੋ ਖੂਨ ਦੇ ਲਈ, ਕੀ ਕਹਿਣਾ ਚਾਹੋਗੇ?
ਸਰ, ਅੱਜ ਮੈਂ ਭਾਈ ਘਨ੍ਹੱਈਆ ਜੀ ਚੈਰੀਟੇਬਲ ਸੁਸਾਇਟੀ ਵਿੱਚ ਉਹਨਾਂ ਦੀ ਮਦਦ ਦੇ ਨਾਲ ਅੱਜ ਗੁਰੂ ਤੇਗ ਬਹਾਦਰ ਹਸਪੀਟਲ ਵਿਖੇ ਬਲੱਡ ਡੋਨੇਟ ਕੀਤਾ ਹੈਗਾ ਤੇ ਮੈਨੂੰ ਬਲੱਡ ਡੋਨੇਟ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਜਿਹੜੇ ਆਪਣੇ ਕਰੋਨਾ ਪੀੜਤ ਹੈਗੇ ਨੇ ਜਾਂ ਜਿਹੜੇ ਲੇਡੀਜ਼ ਨੂੰ ਬਲੱਡ ਦੀ ਲੋੜ ਹੁੰਦੀ ਹੈ ਜਾਂ ਜੋ ਵੀ ਪਰਸਨ ਨੂੰ ਬਲੱਡ ਦੀ ਲੋੜ ਹੁੰਦੀ ਹੈਗੀ ਆ, ਉਹਨਾਂ ਲਈ ਹੈਲਪ ਹੋ ਸਕੇ। ਜੇ ਕਿਸੇ ਵੀ ਜ਼ਰੂਰਤਮੰਦ ਨੂੰ, ਜਿਸ ਨੂੰ ਵੀ ਲੋੜ ਹੈ ਬਲੱਡ ਦੀ, ਤਾਂ ਅਗਰ ਅਸੀਂ ਕਿਸੇ ਦੀ ਹੈਲਪ ਕਰ ਸਕਦੇ, ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ।
ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮਹਿਲਾ ਨੂੰ?
ਮੇਰੀ ਸਭ ਨੂੰ ਇਹ ਅਪੀਲ ਹੈਗੀ ਆ ਕਿ ਚਲੋ ਜੈਂਟਸ ਤਾਂ ਆਉਂਦੇ ਹੀ ਹੈਗੇ ਨੇ ਬਲੱਡ ਡੋਨੇਟ ਕਰਨ ਲਈ, ਲੇਡੀਜ਼ ਨੂੰ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਹੈਗਾ ਤਾਂ ਜੋ ਅਸੀਂ ਵੀ ਕਿਸੇ ਦੀ ਹੈਲਪ ਕਰ ਸਕੀਏ।
ਠੀਕ ਹੈ।
Thank you ਜੀ।
ਤੁਸੀਂ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ, ਛੇਵੇਂ ਪਾਤਸ਼ਾਹ ਦਾ ਅੱਜ ਪ੍ਰਕਾਸ਼ ਪੁਰਬ ਹੈ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸੰਗਤਾਂ ਨੂੰ ਵਧਾਈਆਂ ਦੇਣਾ ਚਾਹੁੰਦਾ, ਨਾਲ ਹੀ ਅੱਜ ਘੱਲੂਘਾਰਾ ਦਿਵਸ ਵੀ ਹੈਗਾ। ਜੂਨ 1984 ਦੇ ਸ਼ਹੀਦ ਸਮੂਹ ਸਿੰਘ ਸਿੰਘਣੀਆਂ ਬੱਚੇ ਤੇ ਹਰਗੋਬਿੰਦ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਇਹ ਖੂਨਦਾਨ ਕੈਂਪ ਲਾਇਆ ਮਾਨਵਤਾ ਦੇ ਭਲੇ ਲਈ। ਖੂਨਦਾਨ ਦੀ ਭਾਰੀ ਕਮੀ ਹੋਣ ਕਰਕੇ, ਕਰੋਨਾ ਵਾਇਰਸ ਕਰਕੇ ਜੋ ਮਹਾਂਮਾਰੀ ਚੱਲ ਰਹੀ ਹੈ, ਉਹਦੇ ਕਰਕੇ ਬਹੁਤ ਭਾਰੀ ਕਮੀ ਪਾਈ ਗਈ ਹੈ। ਤੇ ਸਾਨੂੰ ਅੱਜ ਜੀਟੀਬੀ ਦੀ ਮੈਨੇਜਮੈਂਟ ਵੱਲੋਂ ਪਿੱਛੇ ਜਿਹੇ ਮੈਨੂੰ ਇਹਨਾਂ ਨੇ ਬੁਲਾ ਕੇ ਕਿਹਾ ਸੀ, ਬਹੁਤ ਬੁਰੀ ਹਾਲਾਤ ਬਲੱਡ ਬੈਂਕ ਦੀ, ਬਲੱਡ ਡਰਾਈ ਹੈ ਤੇ ਲੋੜਵੰਦਾਂ ਨੂੰ ਬਲੱਡ ਨਹੀਂ ਮਿਲ ਰਿਹਾ। ਸੋ ਲੋੜਵੰਦਾਂ ਦੀ ਤਾਂ ਜ਼ਰੂਰਤ ਸਤਿਗੁਰ ਦੀ ਕਿਰਪਾ ਨਾਲ ਜਿਹੜੇ ਸਾਡੇ ਕੋਲ ਆ ਰਹੇ ਆ ਰੂਟੀਨ ਦੇ ਵਿੱਚ ਮੈਸੇਜ, ਉਹ ਅਸੀਂ ਨਾਲ ਦੇ ਨਾਲ ਡੋਨਰ ਭੇਜ ਕੇ ਪੂਰੀ ਕਰ ਰਹੇ ਹਾਂ। ਨਾਲ ਦੇ ਨਾਲ ਅਸੀਂ ਬਲੱਡ ਬੈਂਕਾਂ ਨੂੰ ਵੀ ਕਵਰ ਕਰ ਰਹੇ ਹਾਂ ਕਿ ਲੋੜ ਪੈਣ ਤੇ ਲੋੜਵੰਦਾਂ ਦੀ ਜ਼ਰੂਰਤ ਪੂਰੀ ਹੋ ਸਕੇ। ਤੇ ਮੈਂ ਧੰਨਵਾਦ ਕਰਦਾ ਆਪਣੇ ਸੁਸਾਇਟੀ ਦੇ ਡੋਨਰਾਂ ਦਾ, ਜਿਹੜੇ ਯੋਧੇ ਸੂਰਮੇ ਇਸ ਖੌਫ ਦੇ ਮਾਹੌਲ 'ਚ ਬਾਹਰ ਨਿਕਲ ਕੇ ਆਏ ਨੇ। ਤੇ ਮੇਰੀ ਸਤਿਕਾਰਯੋਗ ਭੈਣ ਸਬ ਇੰਸਪੈਕਟਰ ਸ਼ਿਮਲਾਪੁਰੀ ਤੋਂ ਸਿਮਰਨਜੀਤ ਕੌਰ ਨੇ ਅੱਜ ਮਾਨਵਤਾ ਦੇ ਭਲੇ ਲਈ ਕੋਵਿਡ-19 ਦੇ ਵਿੱਚ ਆ ਕੇ ਆਪਣਾ ਖੂਨਦਾਨ ਕਰਕੇ ਬਹੁਤ ਵੱਡਾ ਇੱਕ ਉਹਨਾਂ ਨੌਜਵਾਨਾਂ ਨੂੰ ਮੈਸੇਜ ਦਿੱਤਾ, ਜਿਹੜੇ ਖੌਫ ਦੇ ਮਾਹੌਲ ਦੇ ਵਿੱਚ ਡਰ ਕੇ ਘਰਾਂ 'ਚ ਬੈਠੇ ਆ, ਸੋਚਦੇ ਕਿ ਕਰੋਨਾ ਨਾ ਕਿਤੇ ਸਾਨੂੰ ਹੋ ਜਾਏ। ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਰੋਨਾ ਨਾਲ ਖੂਨਦਾਨ ਦਾ ਕੋਈ ਸੰਬੰਧ ਨਹੀਂ ਗਾ। ਜਿੱਥੇ ਕਰੋਨਾ ਦੇ ਪੇਸ਼ੈਂਟ ਹੁੰਦੇ ਆ, ਉੱਥੇ ਕੋਈ ਨਹੀਂ ਜਾ ਸਕਦਾ। ਸੋ ਇੱਥੇ ਸਾਰਾ ਕੁਝ ਪ੍ਰੀਕਾਸ਼ਨ ਲੈ ਕੇ ਕੀਤਾ ਜਾਂਦਾ। ਸੋਸ਼ਲ ਡਿਸਟੈਂਸਿੰਗ ਜੋ ਸਰਕਾਰ ਦੀ ਹਦਾਇਤਾਂ ਨੇ, ਉਹਦੇ ਨਿਯਮਾਂ ਅਨੁਸਾਰ ਅਸੀਂ ਇੱਥੇ ਪਿਛਲੇ 4 ਦਿਨ ਤੋਂ ਕੈਂਪ ਲਗਾਇਆ। ਇੱਕ ਦਿਨ 'ਚ ਅਸੀਂ ਇਕੱਠ ਨਹੀਂ ਕਰਦੇ।
ਤੇ ਅੱਜ ਸਾਡਾ ਚੌਥਾ ਦਿਨ ਸੀਗਾ। ਸਾਡਾ ਅੱਜ ਇੱਥੇ ਜੋ ਟਾਰਗੇਟ ਰੱਖਿਆ ਸੀ, ਉਹ ਟਾਰਗੇਟ ਨੂੰ ਉਹ ਸਤਿਗੁਰੂ ਨੇ ਕਿਰਪਾ ਕੀਤੀ ਹੈ, ਉਸ ਤੋਂ ਬਾਅਦ ਹੀ ਅਸੀਂ ਇੱਥੇ ਦਾਨ ਕਰਾਇਆ ਅੱਜ। ਤੇ ਮੈਂ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ, ਜਿਨ੍ਹਾਂ ਯੋਧਿਆਂ ਨੇ ਆ ਕੇ ਖੂਨਦਾਨ ਕੀਤਾ। ਤੇ ਸਤਿਕਾਰਯੋਗ ਮੇਰੀ ਭੈਣ ਸਿਮਰਨਜੀਤ ਕੌਰ, ਸਬ ਇੰਸਪੈਕਟਰ ਨੇ ਸ਼ਿਮਲਾਪੁਰੀ ਤੇ, ਜਿਨ੍ਹਾਂ ਨੇ ਅੱਜ ਔਰਤਾਂ ਨੂੰ ਵੀ ਇੱਕ ਮੈਸੇਜ ਦਿੱਤਾ ਬਹੁਤ ਵੱਡਾ।
ਸਰ, ਕਿੰਨੇ ਲੋਕਾਂ ਨੂੰ ਹੁਣ ਤੱਕ ਬਲੱਡ ਦੇ ਦਿੱਤਾ?
60 ਦੇ ਕਰੀਬ ਹੁਣ ਤੱਕ ਦਾਨ ਕਰ ਚੁੱਕੇ ਆ। ਤੇ ਸਾਡਾ 50 ਦਾ ਇਹਨਾਂ ਕਹਿੰਦੇ ਸੀ ਸਾਨੂੰ ਯੂਨਿਟ ਦੇ ਦਿਓ, ਅਸੀਂ 60 ਯੂਨਿਟ ਇਹਨਾਂ ਨੂੰ ਅੱਜ ਦਿੱਤੇ ਆ।
ਤੁਹਾਡਾ ਅੱਗੇ ਵਾਸਤੇ ਮੈਸੇਜ ਕੀ ਦੇਣਾ ਚਾਹੋਗੇ?
ਬਸ ਮੈਸੇਜ ਤੇ ਇਹੀ ਹੈ ਕਿ ਸਾਨੂੰ ਮਾਨਵਤਾ ਦੀ ਸੇਵਾ ਲਈ ਅੱਗੇ ਆਉਣਾ ਚਾਹੀਦਾ ਸਮਾਜ ਨੂੰ। ਜਿੱਥੇ ਅੱਜ ਯੋਧੇ ਸੂਰਮੇ ਆ ਰਹੇ, ਸਾਨੂੰ ਇਹਨਾਂ ਕੋਲੋਂ ਮਤਲਬ ਕਿ ਕੋਈ ਸਿੱਖ ਲੈਣਾ ਚਾਹੀਦਾ। ਜੇ ਇਹ ਦਾਨ ਕਰ ਸਕਦੇ ਤੇ ਤੁਸੀਂ ਕਿਉਂ ਨਹੀਂ ਦਾਨ ਕਰ ਸਕਦੇ? ਹਰ ਇੱਕ ਤੰਦਰੁਸਤ ਵਿਅਕਤੀ ਜਿਹਦੀ ਉਮਰ 18 ਸਾਲ ਤੋਂ ਲੈ ਕੇ 65 ਸਾਲ ਤੱਕ, ਉਹ ਦਾਨ ਕਰ ਸਕਦਾ।
ਠੀਕ ਹੈ। ਤੁਹਾਡਾ ਸਵਾਗਤ ਹੈ ਤੇ ਸ਼ੁਭ ਸ਼ੁਭ ਨਾਮ ਸਰ?
ਮੇਰਾ ਨਾਮ ਵੀਰ ਜੀ ਹਰਪ੍ਰੀਤ ਸਿੰਘ ਮੱਖੂ ਹੈ ਜੀ।
ਅੱਜ ਖੂਨਦਾਨ ਕੈਂਪ ਲਾਇਆ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਖੂਨਦਾਨ ਕੈਂਪ ਲੱਗਾ ਜੀ ਗੁਰੂ ਤੇਗ ਬਹਾਦਰ ਹਸਪੀਟਲ ਲੁਧਿਆਣਾ ਦੇ ਵਿੱਚ, ਤੇ ਭਾਈ ਘਨ੍ਹੱਈਆ ਜੀ ਸੇਵਾ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਐਸੇ ਵਕਤ ਦੇ ਉੱਪਰ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ ਦੀ ਅਗਵਾਈ ਦੇ ਵਿੱਚ ਇਹ ਕੈਂਪ ਲੱਗਾ। ਔਰ ਮੈਂ ਥੋੜਾ ਜਿਹਾ ਦੱਸ ਦੇਣਾ ਚਾਹੁੰਦਾ ਵੀ ਇਹ ਜਿਹੜਾ ਕੈਂਪ ਹੈ, ਇਹ ਜੂਨ 1984 ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੈਂਪ ਹੈ, ਜੋ ਵਕਤ ਦੀਆਂ ਸਰਕਾਰਾਂ ਨੇ, ਸਮੇਂ ਦੀਆਂ ਹਕੂਮਤਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕੀਤਾ ਤੇ ਸਾਡੇ ਮੁੱਠੀ ਭਰ ਯੋਧਿਆਂ ਨੇ ਉਹਨਾਂ ਹਕੂਮਤਾਂ ਦਾ ਮੁਕਾਬਲਾ ਕੀਤਾ ਤੇ ਆਪਣੀ ਆਨ ਸ਼ਾਨ ਜਿਹੜੀ ਹੈ ਉਹਦੀ ਰਾਖੀ ਕੀਤੀ, ਤੇ ਸਾਨੂੰ ਚਮਕੌਰ ਸਾਹਿਬ ਵਾਲਾ ਜਿਹੜਾ ਦ੍ਰਿਸ਼ ਸੀ ਉਹ ਦੁਬਾਰਾ ਦੱਸ ਦਿੱਤਾ ਵੀ ਕਿਵੇਂ 10 ਲੱਖ ਦਾ ਮੁਕਾਬਲਾ 40 ਭੁੱਖਣ ਭਾਣੇ ਸਿੰਘ ਕਰ ਸਕਦੇ ਨੇ। ਇੰਜ ਕਹਿ ਲਓ ਵੀ ਸਾਨੂੰ ਪੁਰਾਣੇ ਇਤਿਹਾਸਾਂ ਤੋਂ ਜਾਣੂ ਕਰਵਾ ਦਿੱਤਾ, ਤੇ ਅੱਜ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਖੂਨਦਾਨ ਕੈਂਪ ਹੈ ਜੋ ਆਪਣਾ ਖੂਨ ਦੇ ਕੇ ਇਸ ਤਰੀਕੇ ਦੇ ਨਾਲ ਸਮਰਪਿਤ ਕਰ ਰਹੇ ਹਾਂ।
ਸਰ, ਅੱਜ ਇਸ ਮੌਕੇ ਤੋਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਤੇ ਵੀ ਮਾਨਵਤਾ ਨੂੰ ਸਾਡੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਭਾਵੇਂ ਸਾਡੀ ਬਾਡੀ ਦਾ ਅੰਗ ਹੋਵੇ ਮਰਨ ਤੋਂ ਬਾਅਦ ਜੋ ਦਿੱਤਾ ਜਾਂਦਾ ਹੈ, ਜਾਂ ਐਸੇ ਸਮੇਂ ਦੇ ਉੱਪਰ ਜਦੋਂ ਸਾਡੇ ਬਲੱਡ ਬੈਂਕ ਡਰਾਈ ਹੋ ਜਾਣ ਔਰ ਲੋੜ ਹੋਵੇ ਬਲੱਡ ਦੀ, ਐਸੇ ਵਕਤ ਦੇ ਉੱਪਰ ਡਰਨਾ ਨਹੀਂ ਚਾਹੀਦਾ। ਸੇਫਟੀ ਪੁਆਇੰਟ ਦਾ ਖਿਆਲ ਰੱਖਦੇ ਹੋਏ ਆਪਣਾ ਖੂਨ ਦੇ ਕੇ ਕਿਸੇ ਦੀ ਜਾਨ ਬਚਾਉਣੀ ਚਾਹੀਦੀ ਹੈ।
ਠੀਕ।
ਮਿਹਰਬਾਨੀ।